ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖੜ੍ਹੇ ਹਾਂ ਸ਼ਹਿਨੇ ਪਿੰਡ ਦੇ ਵਿੱਚ ਇੱਕ ਡੇਅਰੀ ਫਾਰਮ ਦੇ ਉੱਤੇ। ਇੱਥੇ ਨਾ ਦੋ ਤਰ੍ਹਾਂ ਦੀਆਂ ਛੱਤਾਂ ਬਣੀਆਂ ਹੋਈਆਂ ਨੇ। ਅਸੀਂ ਤੁਹਾਨੂੰ ਉਹਨਾਂ ਦਾ ਦੋਨਾਂ ਦਾ ਕੰਪੈਰੀਜ਼ਨ ਵੀ ਕਰਕੇ ਦਿਖਾਵਾਂਗੇ, ਕਿਹੜੀ ਛੱਤ ਦੇ ਵਧੀਆ ਫਾਇਦੇ ਆ, ਕਿਹੜੀ ਦਾ ਥੋੜ੍ਹਾ ਜਿਹਾ ਦਿੱਕਤ ਆ ਰਹੀ ਆ ਪਸ਼ੂਆਂ ਵਾਸਤੇ, ਕਿਹੋ ਜਿਹੇ ਸਾਨੂੰ ਖਰਚਾ ਕਰਨਾ ਚਾਹੀਦਾ ਫਾਰਮ ਦੇ ਉੱਤੇ। ਸਾਨੂੰ ਮੇਨ ਜਿਹੜੀ ਕਮਾਈ ਹੋਣੀ ਆ, ਉਹ ਦੁੱਧ ਤੋਂ ਹੋਣੀ ਆ। ਜਿਹੜਾ ਅਸੀਂ ਸਟਰਕਚਰ ਖੜ੍ਹਾ ਕਰ ਲੈਂਦੇ, ਕਈ ਵਾਰੀ ਕਾਫੀ ਵੱਡਾ ਤੇ ਮਹਿੰਗਾ ਕਰ ਲੈਂਦੇ ਆ, ਪਰ ਜਿਹੜੇ ਅਸੀਂ ਸਟਰਕਚਰ ਦੇ ਥੱਲੇ ਖੜ੍ਹੇ ਆ, ਇਹ ਬਹੁਤ ਹੀ ਸਸਤਾ ਬਣਿਆ ਹੈਗਾ। ਇਹਤੇ ਤੇ ਬਹੁਤ ਘੱਟ ਲਾਗਤ ਆਈ ਆ। ਸਾਡੇ ਨਾਲ ਬਾਈ ਸੋਹਲਪ੍ਰੀਤ ਹੈਗਾ। ਬਾਈ, ਸਤਿ ਸ਼੍ਰੀ ਅਕਾਲ।
ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਾਨੂੰ ਆਹ ਸ਼ੈੱਡ ਦੇ ਬਾਰੇ ਤੁਸੀਂ ਦੱਸੋ ਵੀ ਇਹਦੇ ਤੇ ਕਿੰਨਾ ਕੁ ਖਰਚਾ ਆਇਆ ਗਾ ਤੇ ਕੀ ਫਾਇਦੇ ਆ?
ਬਗੈਰ ਗਾਡਰਾਂ ਤੋਂ ਇਹਦੇ ਉੱਪਰ ਕੱਲੀ ਛੱਤ ਦੇ ਉੱਤੇ 18,000 ਖਰਚਾ ਆਇਆ ਤੇ 50,000 ਦੇ ਗਾਡਰ ਪਏ ਆ। 68,000 ਰੁਪਏ ਦੇ ਵਿੱਚ ਇਹ 60 ਬਾਈ 15 ਦੀ ਛੱਤ ਤਿਆਰ ਹੋ ਚੁੱਕੀ ਹੈ।
ਤੇ ਕਿੰਨੇ ਪਸ਼ੂ ਖੜ੍ਹ ਜਾਂਦੇ, ਕਿੰਨੇ?
ਇੱਥੇ ਤਕਰੀਬਨ 20 ਪਸ਼ੂਆਂ ਦਾ ਜੀ ਕੰਫਰਟੇਬਲ ਸਪੇਸ ਹੈਗੀ ਆ।
ਤੇ ਇਹਦੇ ਫਾਇਦੇ ਕੀ ਆ? ਜਿਵੇਂ ਹੁਣ ਤੁਸੀਂ ਉਹ ਪਰਲੇ ਪਾਸੇ ਚਾਦਰਾਂ ਪਾਈਆਂ ਹੋਈਆਂ
ਉਹ ਇਦੂੰ ਜੀ ਇੱਕ ਤਾਂ ਦੁੱਗਣੇ ਰੁਪਈਏ ਲੱਗੇ ਇਦੂੰ। ਤੇ ਬਾਕੀ ਉਹ ਤਪਦੀਆਂ ਨਹੀਂ, ਇਹ ਕੋਈ ਤਪਦੀਆਂ ਨਹੀਂ ਹੈਗੀਆਂ। ਤੇ ਉਹ ਸਿਆਲ 'ਚ ਉੱਥੇ ਠੰਡ ਹੋ ਜਾਂਦੀ ਹੈ, ਉਹ 'ਚ ਵੱਧ ਲੱਗਦੀ ਹੈ।
ਉਹ ਠਰ ਜਾਂਦੀਆਂ।
ਠਰ ਜਾਂਦੀਆਂ ਨੇ ਜੀ।
ਇਹ ਨਿੱਘਾ ਰਹਿੰਦਾ।
ਇਹ ਨਿੱਘਾ ਰਹਿੰਦਾ ਜੀ।
ਤੇ ਗਰਮੀ ਦੇ ਵਿੱਚ?
ਗਰਮੀ 'ਚ ਉਹ ਤਪ ਜਾਂਦੀਆਂ ਨੇ ਜੀ, ਇਹ ਇੱਥੇ ਠੰਡਾ ਰਹਿੰਦਾ ਗਾ।
ਮਤਲਬ ਕਹਿਣ ਤੋਂ ਭਾਵ ਜਿਹੜੇ ਪਸ਼ੂ ਹੈ, ਤੁਸੀਂ ਮੇਨ ਕੰਮ ਤੁਹਾਡਾ ਦੁੱਧ ਤੇ ਆ।
ਹਾਂਜੀ।
ਜੇ ਪਸ਼ੂ ਸਟ੍ਰੈਸ ਨਹੀਂ ਲਊਗਾ ਤਾਂ ਉਹ ਦੁੱਧ ਵੀ ਜ਼ਿਆਦਾ ਦੇਊਗਾ।
ਹਾਂਜੀ।
ਤੇ ਨਾਲ ਉਹਦਾ ਜਿਹੜਾ ਦੁੱਧ ਦੀ ਜਿਹੜੀ ਕੁਆਲਿਟੀ ਉਹ ਵਧੀਆ ਹੋਊ, ਫੈਟ ਚੰਗਾ ਮਿਲੂਗਾ। ਇਸ ਕਰਕੇ ਵੀਰੇ, ਜੇ ਕਿਸੇ ਨੇ ਵੀ ਇਹੋ ਜਿਹਾ ਸਸਤਾ ਫਾਰਮ ਤਿਆਰ ਕਰਨਾ, ਜਿਹੜੀਆਂ ਆਹ ਚਾਦਰਾਂ ਪਾ ਲੈਣੇ ਦਾ ਇੱਕ ਤਰ੍ਹਾਂ ਦੀ ਸਜ਼ਾ ਪਸ਼ੂਆਂ ਨੂੰ। ਇਹ ਗਰਮੀ ਦੇ ਵਿੱਚ ਪੂਰੀ ਤਰ੍ਹਾਂ ਹੀਟ ਹੋ ਜਾਂਦੀ ਹੈ। ਬਾਈ ਦੇ ਤਾਂ ਥੋੜ੍ਹੇ ਬਹੁਤੇ ਦਰਖਤ ਹੈਗੇ ਆ, ਮਾੜਾ ਮੋਟਾ ਬਚਾਅ ਹੋ ਹੀ ਜਾਂਦਾ ਦਰਖਤਾਂ ਕਰਕੇ, ਲੇਕਿਨ ਇਹਦੇ ਵਿੱਚ ਥੱਲੇ ਬਹੁਤ ਭੱਠੀ ਵਾਂਗੂ ਸੇਕ ਮਾਰਦਾ ਗਾ ਤੇ ਪਸ਼ੂਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈਗੀ। ਤੇ ਆਪਾਂ ਤੁਸੀਂ ਖੁਦ ਵੀ ਖੜ੍ਹ ਕੇ ਦੇਖੋ, ਇਹ ਤਾਂ ਲੋਹੇ ਦੀਆਂ ਤੇ ਪੱਥਰ ਦੀਆਂ ਥੱਲੇ ਵੀ ਸੇਕ ਮਾਰਦਾ ਗਾ। ਪਰ ਜਿਹੜੀ ਆਹ ਚੀਜ਼ ਪਾਈ ਹੋਈ ਆ, ਇਹਦੇ ਵਿੱਚ ਥੋੜ੍ਹਾ ਜਿਹਾ ਮਿਹਨਤ ਜ਼ਰੂਰ ਹੈਗੀ, ਉੱਤੇ ਮਿੱਟੀ ਪਾਉਣੀ ਪੈਂਦੀ ਇਹਦੇ, ਠੀਕ ਹੈ ਜੀ। ਉੱਪਰ ਮਿੱਟੀ ਪਾਈ ਹੋਈ ਆ ਬਾਈ ਇਹਦੇ?
ਹਾਂਜੀ, ਹਾਂਜੀ।
ਉੱਪਰ ਮਿੱਟੀ ਪੈਂਦੀ ਆ, ਥੱਲੇ ਆਹ ਜਿਹੜਾ ਸਰਕਾਨੇ ਦਾ ਜਿਹੜਾ ਆਹ ਪਾ ਕੇ ਨਾ ਤੁਸੀਂ ਤੇ ਵਧੀਆ ਸਸਤੇ ਤਰੀਕੇ ਨਾਲ 70,000 ਦੇ ਵਿੱਚ ਐਡਾ ਵੱਡਾ ਸ਼ੈੱਡ ਤਿਆਰ ਕਰ ਦਿੱਤਾ। ਤੇ ਜੇ ਤੁਸੀਂ RCC ਲਾਉਂਗੇ, ਪਲੇਟਾਂ ਪਾਉਂਗੇ, ਨਾਲੇ ਤਾਂ ਉਹ ਗੱਲ ਨਹੀਂ ਬਣਦੀ ਤੇ ਨਾਲੇ ਪੈਸਾ ਬਹੁਤ ਲੱਗ ਜਾਂਦਾ ਹੈਗਾ। ਸੋ ਜੋ ਨਵੇਂ ਵੀਰ ਤੇ ਬਾਕੀ ਆ ਬਾਈ ਨੇ ਥੱਲੇ ਮੈਟਿੰਗ ਕੀਤੀ ਹੋਈ ਆ ਤੇ ਸਾਫ਼ ਸਫਾਈ ਦਾ ਪ੍ਰਬੰਧ, ਜੇ ਤੁਸੀਂ ਕੋਈ ਵੀ ਕੰਮ ਕਰਨਾ ਗਾ ਉਸ ਕਿੱਤੇ ਦੇ ਵਿੱਚ ਸਭ ਤੋਂ ਜ਼ਰੂਰੀ ਹੁੰਦੇ ਸਾਫ਼ ਸਫਾਈ। ਬਾਈ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮੈਟਿੰਗ ਕੀਤੀ ਹੋਈ ਆ। ਕੋਈ ਵੀਰ ਇਸ ਤਰੀਕੇ ਦਾ ਸ਼ੈੱਡ ਬਣਾਉਣਾ ਚਾਹੁੰਦਾ ਗਾ ਤਾਂ ਇਸ ਦਾ 50,000 ਦੇ ਗੱਡ 18, 68,000 ਰੁਪਏ, ਲਗਭਗ 70,000 ਰੁਪਇਆ ਇਹਦੇ ਤੇ ਖਰਚ ਆਇਆ ਛੱਤ ਦੇ ਉੱਤੇ। ਤੇ ਜੇ ਕਿਤੇ RCC ਜਾਂ ਲੈਂਟਰ ਜਾਂ ਕੋਈ ਡਾਟਾਂ ਵਗੈਰਾ ਲਾਉਣੀਆਂ ਹੁੰਦੀਆਂ ਤੇ ਉਹਨਾਂ ਤੇ ਬਹੁਤ ਜ਼ਿਆਦਾ ਖਰਚਾ ਆ ਜਾਣਾ ਸੀਗਾ। ਚਾਦਰਾਂ ਪਾਉਣੇ, ਚਾਦਰਾਂ ਦਾ ਖਰਚਾ ਵੀ ਜਿਹੜਾ ਇਹਦੇ ਤੇ ਵੱਧ ਜਾਣਾ ਸੀਗਾ, ਪਰ ਉਹ ਕੰਫਰਟੇਬਲ ਨਹੀਂ ਹੁੰਦੀਆਂ, ਤਾਂ ਥੱਲੋਂ ਸੇਕ ਮਾਰਦਾ। ਤੇ ਪਸ਼ੂਆਂ ਨੂੰ ਵਧੀਆ ਮਾਹੌਲ ਦੇ ਵਿੱਚ ਰੱਖਣਾ ਤਾਂ ਇਸ ਤਰੀਕੇ ਦੀ ਸਸਤੀ ਤੇ ਇਹ ਛੱਤ ਪਾ ਸਕਦੇ ਹੋ, ਜਿਹਦੇ ਨਾਲ ਪਸ਼ੂ ਆਰਾਮ ਦੇ ਨਾਲ ਤੁਹਾਡੇ ਉਹ ਫਾਰਮ ਦੇ ਵਿੱਚ ਰਹਿਣਗੇ। ਜੇ ਪਸ਼ੂ ਤੰਦਰੁਸਤ ਰਹਿਣਗੇ, ਖੁਸ਼ ਰਹਿਣਗੇ, ਸਟ੍ਰੈਸ ਨਾ ਰਹਿਣਗੇ, ਉਹਨਾਂ ਦਾ ਦੁੱਧ ਵੀ ਵਧੀਆ ਆਊਗਾ ਤੇ ਉਹ ਫੈਟ ਵੀ ਵਧੀਆ ਦੇਣਗੇ। ਚੰਗੀ ਵੀਡੀਓ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।